ਨੇ ਉਹਨਾਂ ਨੂੰ, ਪਰ ਅੰਮ੍ਰਿਤਪਾਲ ਦਿੱਲੀ ਤੋਂ ਬਾਹਰ ਨਹੀਂ ਜਾ ਸਕਦੇ। ਚਾਰ ਘੰਟੇ ਦਾ ਸਮਾਂ ਤਕਰੀਬਨ ਹੈਗਾ ਔਰ ਇੱਕ ਘੰਟੇ ਉੱਤੇ ਸਹੁੰ ਚੁੱਕਣ ਤੇ ਲੱਗ ਜਾਣਗੇ ਔਰ ਉਸ ਤੋਂ ਬਾਅਦ ਸਿੱਧਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵਾਪਸ ਜਾਣਗੇ ਭਰੀ ਸੁਰੱਖਿਆ ਦੇ ਨਾਲ। ਪਰ ਹਜੇ ਤੱਕ ਅਸੀਂ ਕੋਈ ਵੀ ਗੱਲ ਦੀ ਪੁਸ਼ਟੀ ਨਹੀਂ ਕਰਦੇ। ਅੰਮ੍ਰਿਤਪਾਲ ਦੀ ਕੋਈ ਵੀ ਤਸਵੀਰ ਇਸ ਵੇਲੇ ਨਹੀਂ ਸਾਹਮਣੇ ਆਈ ਹੈਗੀ, ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਸਾਹਮਣੇ ਕਿ ਅੰਮ੍ਰਿਤਪਾਲ ਆ ਗਏ ਨੇ ਜਾਂ ਨਹੀਂ, ਪਰ ਮੀਡੀਆ ਸੋਰਸਸ ਜੋ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਆ ਰਹੇ ਨੇ ਔਰ ਪਹੁੰਚ ਚੁੱਕੇ ਨੇ, ਤਕਰੀਬਨ ਉਹਨਾਂ ਦੀ ਫੈਮਿਲੀ ਜਿਹੜੀ ਪਹੁੰਚ ਚੁੱਕੀ ਹੈਗੀ। ਤਾਂ ਦੱਸ ਦਈਏ ਕਿ ਸਹੁੰ ਚੁੱਕਣਗੇ ਅੰਮ੍ਰਿਤਪਾਲ ਖਡੂਰ ਸਾਹਿਬ। ਹਾਲਾਂਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਜ਼ਰੂਰ ਕਿਹਾ ਗਿਆ ਸੀਗਾ ਕਿ ਆਪਣੇ ਹਲਕੇ ਦੇ ਵਿੱਚ ਤਾਂ ਜਾਣ ਦੀ ਆਗਿਆ ਦਿੱਤੀ ਜਾਣੀ ਚਾਹੀਦੀ ਸੀ, ਕਿਉਂਕਿ ਉਸ ਹਲਕੇ ਤੋਂ ਜਿੱਤੇ ਨੇ ਤਾਂ ਲੋਕਾਂ ਨੂੰ ਉਮੀਦਾਂ ਨੇ, ਆਪਣੇ ਹਲਕੇ ਦਾ ਹਾਲ ਵੀ ਉਹ ਪੁੱਛ ਲੈਂਦੇ, ਤਾਂ ਉਹਨਾਂ ਨੂੰ ਬਿਲਕੁਲ ਮਨਾਹੀ ਕਰ ਦਿੱਤੀ ਗਈ ਸੀ ਔਰ ਕੋਈ ਵੀ ਬਿਆਨਬਾਜ਼ੀ, ਕੋਈ ਵੀ ਗੱਲ ਜਿਹੜੀ ਹੈ ਮੀਡੀਆ ਦੇ ਮੂਹਰੇ ਕੋਈ ਵੀ ਉਹਨਾਂ ਨੇ ਨਹੀਂ ਕਰਨੀ ਅੰਮ੍ਰਿਤਪਾਲ ਨੇ, ਔਰ ਭਰੀ ਸੁਰੱਖਿਆ ਦੇ ਵਿੱਚ ਉਹਨਾਂ ਨੂੰ ਲੈ ਕੇ ਆਂਦਾ ਜਾ ਰਿਹਾ। ਕਹਿੰਦੇ ਸਵੇਰੇ ਹੀ ਚੱਲ ਪਏ ਸੀਗੇ, ਤਕਰੀਬਨ ਜੋ ਚਾਰ ਵਜੇ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇਗੀਆਂ, ਤਾਂ ਹੁਣ ਸੰਸਦ ਭਵਨ ਦੇ ਵਿੱਚ ਪਹੁੰਚ ਗਏ ਨੇ, ਕਿਉਂਕਿ ਬਾਰਾਂ ਵਜੇ ਦਾ ਸਮਾਂ ਦਿੱਤਾ ਗਿਆ ਸੀਗਾ ਸਹੁੰ ਚੁੱਕਣ ਦਾ, ਤਾਂ ਉਮੀਦ ਹੈ ਕਿ ਸਹੁੰ ਚੁੱਕ ਲਈ ਹੈ, ਪਰ ਹਜੇ ਤੱਕ ਤਸਵੀਰਾਂ ਕੋਈ ਵੀ ਸਾਹਮਣੇ ਨਹੀਂ ਆਈਆਂ। ਅਸੀਂ ਇਸ ਗੱਲ ਦਾ ਦਾਅਵਾ ਨਹੀਂ ਕਰਦੇ। ਅੰਮ੍ਰਿਤਪਾਲ ਨੂੰ ਲੈ ਕੇ ਬੜਾ ਸਸਪੈਂਸ ਬਰਕਰਾਰ ਸੀਗਾ, ਕਿਉਂਕਿ ਅੰਮ੍ਰਿਤਪਾਲ ਹੀ ਰਹਿ ਗਏ ਸੀਗੇ ਜਿਨ੍ਹਾਂ ਨੇ ਸਹੁੰ ਚੁੱਕਣੀ ਸੀ ਔਰ ਜੇਲ੍ਹ 'ਚੋਂ ਬੈਠ ਕੇ ਵੱਡੀ ਲੀਡ ਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ, ਪੰਜਾਬੀਆਂ ਨੇ ਉਹਨਾਂ ਤੇ ਭਰੋਸਾ ਜਤਾਇਆ ਤੇ ਉਸ ਤੋਂ ਬਾਅਦ ਸੰਸਦ ਦੇ ਵਿੱਚ ਪਹੁੰਚਾਇਆ। ਤਾਂ ਹੁਣ ਅੰਮ੍ਰਿਤਪਾਲ ਪਹੁੰਚ ਰਹੇ ਨੇਗੇ, ਤਾਂ ਵੱਖੋ ਵੱਖਰੀਆਂ ਜਾਣਕਾਰੀਆਂ ਸਾਡੇ ਕੋਲ ਸਾਹਮਣੇ ਆ ਰਹੀਆਂ ਨੇਗੀਆਂ। ਪਰਿਵਾਰ ਉੱਥੇ ਪਹੁੰਚਿਆ ਹੋਇਆ ਹੈਗਾ ਔਰ ਕੁਝ ਰਿਸਟ੍ਰਿਕਸ਼ਨਸ ਦੇ ਤਹਿਤ ਅੰਮ੍ਰਿਤਪਾਲ ਜਿਹੜੇ ਨੇ ਉੱਥੇ ਆ ਰਹੇ ਨੇਗੇ, ਤਾਂ ਥੋੜੇ ਸਮੇਂ ਦੀ ਜਿਹੜੀ ਆ ਵੇਲ ਮਿਲੀ ਹੈ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਜਾਣਾ ਪਏਗਾ। ਪਰ ਇੱਕ ਗੱਲ ਬਹੁਤ ਹੀ ਬਰਕਰਾਰ ਹੈ ਇਸੇ ਤਰ੍ਹਾਂ, ਕਿਉਂਕਿ ਉਹਨਾਂ ਦੀ ਫੈਮਿਲੀ ਨੇ ਅੰਮ੍ਰਿਤਪਾਲ ਨੂੰ ਚਲੋ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣ ਤਾਂ ਇਸ ਕਰਕੇ ਹੀ ਵੋਟਾਂ ਦੇ ਵਿੱਚ ਖੜਾ ਕਰਾਇਆ ਸੀਗਾ, ਉਮੀਦਵਾਰ ਬਣਾਇਆ ਸੀ, ਅੰਮ੍ਰਿਤਪਾਲ ਬਣੇ ਸੀਗੇ। ਪਰ ਸਸਪੈਂਸ ਇੱਥੇ ਬਰਕਰਾਰ ਹੈ ਕਿ ਜੇਕਰ ਅੰਮ੍ਰਿਤਪਾਲ ਜਿੱਤ ਗਏ, ਸੰਸਦ ਮੈਂਬਰ ਬਣ ਗਏ, ਕਿ ਅੰਮ੍ਰਿਤਪਾਲ ਹੁਣ ਜੇਲ੍ਹ ਚੋਂ ਬਾਹਰ ਆਉਣਗੇ ਜਾਂ ਇਸੇ ਤਰ੍ਹਾਂ ਜੇਲ੍ਹ ਦੇ ਵਿੱਚ ਅੰਦਰ ਰਹਿਣ, ਕਿਉਂਕਿ ਸਹੁੰ ਚੁੱਕਣ ਲਈ ਹੀ ਕਿੰਨਾ ਲੇਟ ਹੋ ਗਏ। ਆਲਰੇਡੀ ਪਹਿਲਾਂ ਸਾਰੇ ਮੈਂਬਰਸ ਨੇ ਸਹੁੰ ਚੁੱਕ ਲਈ ਹੈ, ਪਰ ਅੰਮ੍ਰਿਤਪਾਲ ਹੀ ਲੇਟ ਕਿਉਂ ਹੋ ਗਏ? ਔਰ ਹੁਣ ਦੇਖਣਾ ਬਾਕੀ ਹੋਗਾ ਕਿ ਸਹੁੰ ਚੁੱਕਦੇ ਹੋਏ ਅੰਮ੍ਰਿਤਪਾਲ ਦੀ ਕੋਈ ਵੀਡੀਓ ਕਲਿੱਪ, ਕੋਈ ਤਸਵੀਰ ਕੋਈ ਆਉਂਦੀ ਹੈ ਜਾਂ ਨਹੀਂ ਆਉਂਦੀ, ਕਿ ਸਭ ਕੁਝ ਗੁਪਤ ਤਰੀਕੇ ਦੇ ਨਾਲ ਹੀ ਕੀਤਾ ਜਾਏਗਾ। ਤਾਂ ਇਸ ਵੇਲੇ ਦੀ ਅਹਿਮ ਜਾਣਕਾਰੀ ਸੋ ਤੁਹਾਡੇ ਨਾਲ ਮੀਡੀਆ ਸੋਰਸਸ ਤੋਂ ਜਿਹੜੀ ਸਾਂਝੀ ਕਰ ਰਹੇ ਹਾਂ ਅਸੀਂ। Riyasat News ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਜਿੰਨਾ ਸਮਾਂ ਕੋਈ ਤਸਵੀਰ ਨਹੀਂ ਆਉਂਦੀ, ਪਰ ਜੋ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਅੰਮ੍ਰਿਤਪਾਲ ਆ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤਾ ਤੁਹਾਡੇ ਨਾਲ। ਤਾਂ ਚੰਦ ਸਮੇਂ ਦੇ ਵਿੱਚ ਅੰਮ੍ਰਿਤਪਾਲ ਪਹੁੰਚ ਰਹੇ ਨੇ ਸੰਸਦ ਭਵਨ ਦੇ ਵਿੱਚ ਸਹੁੰ ਚੁੱਕਣ ਦੇ ਲਈ। ਤਾਂ ਦੱਸ ਦਈਏ ਕਿ ਖਡੂਰ ਸਾਹਿਬ ਤੋਂ MP ਜਿੱਤ ਗਏ ਨੇ ਔਰ ਉਸ ਤੋਂ ਬਾਅਦ ਅੱਜ ਸਹੁੰ ਚੁੱਕਣ ਜਾ ਰਹੇ ਨੇ। ਹਾਲਾਂਕਿ ਸਾਰੇ ਐਮਪੀਜ਼ ਨੇ ਆਪਣੀਆਂ ਸਹੁੰ ਚੁੱਕ ਲਈਆਂ ਨੇ, ਪਰ ਅੰਮ੍ਰਿਤਪਾਲ ਦਾ ਰਹਿ ਗਿਆ ਸੀ ਕਿਉਂਕਿ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਸੀ ਔਰ ਪਰਮਿਸ਼ਨ ਲੈਣ ਤੋਂ ਬਾਅਦ ਕੁਝ ਸ਼ਰਤਾਂ ਦੇ ਆਧਾਰ ਤੇ ਅੰਮ੍ਰਿਤਪਾਲ ਅੱਜ ਬਾਹਰ ਆ ਰਹੇ ਨੇ ਔਰ ਜੋ ਜਾਣਕਾਰੀ ਹੈ ਮੀਡੀਆ ਸੋਰਸਸ ਦੇ ਮੁਤਾਬਿਕ ਸਾਡੇ ਕੋਲ ਸਾਹਮਣੇ ਆ ਰਹੀਆਂ ਨੇ ਕਿ ਅੰਮ੍ਰਿਤਪਾਲ ਪਹੁੰਚ ਚੁੱਕੇ ਨੇ, ਕੁਝ ਸਮੇਂ ਦੇ ਵਿੱਚ ਸਹੁੰ ਚੱਕਣ ਦੇ ਲਈ ਅੰਦਰ ਜਾਣਗੇ ਔਰ ਪਰਿਵਾਰ ਜਿਹੜਾ ਹੈ ਅੰਮ੍ਰਿਤਪਾਲ ਦਾ ਪਹੁੰਚ ਚੁੱਕਿਆ। ਤਾਂ ਦੱਸ ਦਈਏ ਕਿ ਪਰਿਵਾਰਕ ਮੈਂਬਰ ਮਿਲ ਸਕਦੇ ਨੇ ਉਹਨਾਂ ਨੂੰ, ਪਰ ਅੰਮ੍ਰਿਤਪਾਲ ਦਿੱਲੀ ਤੋਂ ਬਾਹਰ ਨਹੀਂ ਜਾ ਸਕਦੇ। ਚਾਰ ਘੰਟੇ ਦਾ ਸਮਾਂ ਤਕਰੀਬਨ ਹੈਗਾ ਔਰ ਇੱਕ ਘੰਟੇ ਉੱਤੇ ਸਹੁੰ ਚੁੱਕਣ ਤੇ ਲੱਗ ਜਾਣਗੇ ਔਰ ਉਸ ਤੋਂ ਬਾਅਦ ਸਿੱਧਾ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਵਾਪਸ ਜਾਣਗੇ ਭਰੀ ਸੁਰੱਖਿਆ ਦੇ ਨਾਲ। ਪਰ ਹਜੇ ਤੱਕ ਅਸੀਂ ਕੋਈ ਵੀ ਗੱਲ ਦੀ ਪੁਸ਼ਟੀ ਨਹੀਂ ਕਰਦੇ, ਅੰਮ੍ਰਿਤਪਾਲ ਦੀ ਕੋਈ ਵੀ ਤਸਵੀਰ ਇਸ ਵੇਲੇ ਨਹੀਂ ਸਾਹਮਣੇ ਆਈ ਹੈਗੀ, ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਸਾਹਮਣੇ ਕਿ ਅੰਮ੍ਰਿਤਪਾਲ ਆ ਗਏ ਨੇ ਜਾਂ ਨਹੀਂ, ਪਰ ਮੀਡੀਆ ਸੋਰਸਸ ਜੋ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਆ ਰਹੇ ਨੇ ਔਰ ਪਹੁੰਚ ਚੁੱਕੇ ਨੇ, ਤਕਰੀਬਨ ਉਹਨਾਂ ਦੀ ਫੈਮਿਲੀ ਜਿਹੜੀ ਪਹੁੰਚ ਚੁੱਕੀ ਹੈਗੀ। ਤਾਂ ਦੱਸ ਦਈਏ ਕਿ ਸਹੁੰ ਚੁੱਕਣਗੇ ਅੰਮ੍ਰਿਤਪਾਲ ਖਡੂਰ ਸਾਹਿਬ। ਹਾਲਾਂਕਿ ਉਹਨਾਂ ਦੇ ਪਰਿਵਾਰ ਦੇ ਵੱਲੋਂ ਜ਼ਰੂਰ ਕਿਹਾ ਗਿਆ ਸੀਗਾ ਕਿ ਆਪਣੇ ਹਲਕੇ ਦੇ ਵਿੱਚ ਤਾਂ ਜਾਣ ਦੀ ਆਗਿਆ ਦਿੱਤੀ ਜਾਣੀ ਚਾਹੀਦੀ ਸੀ, ਕਿਉਂਕਿ ਉਸ ਹਲਕੇ ਤੋਂ ਜਿੱਤੇ ਨੇ ਤਾਂ ਲੋਕਾਂ ਨੂੰ ਉਮੀਦਾਂ ਨੇ, ਆਪਣੇ ਹਲਕੇ ਦਾ ਹਾਲ ਵੀ ਉਹ ਪੁੱਛ ਲੈਂਦੇ, ਤਾਂ ਉਹਨਾਂ ਨੂੰ ਬਿਲਕੁਲ ਮਨਾਹੀ ਕਰ ਦਿੱਤੀ ਗਈ ਸੀ ਔਰ ਕੋਈ ਵੀ ਬਿਆਨਬਾਜ਼ੀ, ਕੋਈ ਵੀ ਗੱਲ ਜਿਹੜੀ ਹੈ ਮੀਡੀਆ ਦੇ ਮੂਹਰੇ ਕੋਈ ਵੀ ਉਹਨਾਂ ਨੇ ਨਹੀਂ ਕਰਨੀ ਅੰਮ੍ਰਿਤਪਾਲ ਨੇ, ਔਰ ਭਰੀ ਸੁਰੱਖਿਆ ਦੇ ਵਿੱਚ ਉਹਨਾਂ ਨੂੰ ਲੈ ਕੇ ਆਂਦਾ ਜਾ ਰਿਹਾ। ਕਹਿੰਦੇ ਸਵੇਰੇ ਹੀ ਚੱਲ ਪਏ ਸੀਗੇ ਤਕਰੀਬਨ, ਜੋ ਚਾਰ ਕੁ ਵਜੇ ਤੋਂ ਖਬਰਾਂ ਸਾਹਮਣੇ ਆ ਰਹੀਆਂ ਨੇਗੀਆਂ, ਤਾਂ ਹੁਣ ਸੰਸਦ ਭਵਨ ਦੇ ਵਿੱਚ ਪਹੁੰਚ ਗਏ ਨੇ, ਕਿਉਂਕਿ ਬਾਰਾਂ ਕੁ ਵਜੇ ਦਾ ਸਮਾਂ ਦਿੱਤਾ ਗਿਆ ਸੀਗਾ ਸਹੁੰ ਚੁੱਕਣ ਦਾ, ਤਾਂ ਉਮੀਦ ਹੈ ਕਿ ਸਹੁੰ ਚੁੱਕ ਲਈ ਹੈ, ਪਰ ਹਜੇ ਤੱਕ ਤਸਵੀਰਾਂ ਕੋਈ ਵੀ ਸਾਹਮਣੇ ਨਹੀਂ ਆਈਆਂ। ਅਸੀਂ ਇਸ ਗੱਲ ਦਾ ਦਾਅਵਾ ਨਹੀਂ ਕਰਦੇ। ਅੰਮ੍ਰਿਤਪਾਲ ਨੂੰ ਲੈ ਕੇ ਬੜਾ ਸਸਪੈਂਸ ਬਰਕਰਾਰ ਸੀਗਾ, ਕਿਉਂਕਿ ਅੰਮ੍ਰਿਤਪਾਲ ਹੀ ਰਹਿ ਗਏ ਸੀਗੇ ਜਿਨ੍ਹਾਂ ਨੇ ਸਹੁੰ ਚੁੱਕਣੀ ਸੀ ਔਰ ਜੇਲ੍ਹ 'ਚੋਂ ਬੈਠ ਕੇ ਵੱਡੀ ਲੀਡ ਤੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ, ਪੰਜਾਬੀਆਂ ਨੇ ਉਹਨਾਂ ਤੇ ਭਰੋਸਾ ਜਤਾਇਆ ਤੇ ਉਸ ਤੋਂ ਬਾਅਦ ਸੰਸਦ ਦੇ ਵਿੱਚ ਪਹੁੰਚਾਇਆ। ਤਾਂ ਹੁਣ ਅੰਮ੍ਰਿਤਪਾਲ ਪਹੁੰਚ ਰਹੇ ਨੇਗੇ, ਤਾਂ ਵੱਖੋ ਵੱਖਰੀਆਂ ਜਾਣਕਾਰੀਆਂ ਸਾਡੇ ਕੋਲ ਸਾਹਮਣੇ ਆ ਰਹੀਆਂ ਨੇਗੀਆਂ। ਪਰਿਵਾਰ ਉੱਥੇ ਪਹੁੰਚਿਆ ਹੋਇਆ ਹੈਗਾ ਔਰ ਕੁਝ ਰਿਸਟ੍ਰਿਕਸ਼ਨਸ ਦੇ ਤਹਿਤ ਅੰਮ੍ਰਿਤਪਾਲ ਜਿਹੜੇ ਨੇ ਉੱਥੇ ਆ ਰਹੇ ਨੇਗੇ, ਤਾਂ ਥੋੜੇ ਸਮੇਂ ਦੀ ਜਿਹੜੀ ਆ ਵੇਲ ਮਿਲੀ, ਉਸ ਤੋਂ ਬਾਅਦ ਉਹਨਾਂ ਨੂੰ ਵਾਪਸ ਜਾਣਾ ਪਏਗਾ। ਪਰ ਇੱਕ ਗੱਲ ਬਹੁਤ ਹੀ ਬਰਕਰਾਰ ਹੈ ਇਸੇ ਤਰ੍ਹਾਂ, ਕਿਉਂਕਿ ਉਹਨਾਂ ਦੀ ਫੈਮਿਲੀ ਨੇ ਅੰਮ੍ਰਿਤਪਾਲ ਨੂੰ ਚਲੋ ਜੇਲ੍ਹ ਦੇ ਵਿੱਚੋਂ ਬਾਹਰ ਆ ਜਾਣ ਤਾਂ ਇਸ ਕਰਕੇ ਹੀ ਵੋਟਾਂ ਦੇ ਵਿੱਚ ਖੜਾ ਕਰਾਇਆ ਸੀਗਾ, ਉਮੀਦਵਾਰ ਬਣਾਇਆ ਸੀ, ਅੰਮ੍ਰਿਤਪਾਲ ਬਣੇ ਸੀਗੇ। ਪਰ ਸਸਪੈਂਸ ਇੱਥੇ ਬਰਕਰਾਰ ਹੈ ਕਿ ਜੇਕਰ ਅੰਮ੍ਰਿਤਪਾਲ ਜਿੱਤ ਗਏ, ਸੰਸਦ ਮੈਂਬਰ ਬਣ ਗਏ, ਕਿ ਅੰਮ੍ਰਿਤਪਾਲ ਹੁਣ ਜੇਲ੍ਹ ਚੋਂ ਬਾਹਰ ਆਉਣਗੇ ਜਾਂ ਇਸੇ ਤਰ੍ਹਾਂ ਜੇਲ੍ਹ ਦੇ ਵਿੱਚ ਅੰਦਰ ਰਹਿਣ, ਕਿਉਂਕਿ ਸਹੁੰ ਚੁੱਕਣ ਲਈ ਹੀ ਕਿੰਨਾ ਲੇਟ ਹੋ ਗਏ। ਆਲਰੇਡੀ ਪਹਿਲਾਂ ਸਾਰੇ ਮੈਂਬਰਸ ਨੇ ਸਹੁੰ ਚੁੱਕ ਲਈ ਹੈ, ਪਰ ਅੰਮ੍ਰਿਤਪਾਲ ਹੀ ਲੇਟ ਕਿਉਂ ਹੋ ਗਏ? ਔਰ ਹੁਣ ਦੇਖਣਾ ਬਾਕੀ ਹੋਗਾ ਕਿ ਸਹੁੰ ਚੁੱਕਦੇ ਹੋਏ ਅੰਮ੍ਰਿਤਪਾਲ ਦੀ ਕੋਈ ਵੀਡੀਓ ਕਲਿੱਪ, ਕੋਈ ਤਸਵੀਰ ਕੋਈ ਆਉਂਦੀ ਹੈ ਜਾਂ ਨਹੀਂ ਆਉਂਦੀ, ਕਿ ਸਭ ਕੁਝ ਗੁਪਤ ਤਰੀਕੇ ਦੇ ਨਾਲ ਹੀ ਕੀਤਾ ਜਾਏਗਾ। ਤਾਂ ਇਸ ਵੇਲੇ ਦੀ ਅਹਿਮ ਜਾਣਕਾਰੀ ਸੋ ਤੁਹਾਡੇ ਨਾਲ ਮੀਡੀਆ ਸੋਰਸਸ ਤੋਂ ਜਿਹੜੀ ਸਾਂਝੀ ਕਰ ਰਹੇ ਹਾਂ ਅਸੀਂ। Riyasat News ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਜਿੰਨਾ ਸਮਾਂ ਕੋਈ ਤਸਵੀਰ ਨਹੀਂ ਆਉਂਦੀ, ਪਰ ਜੋ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਕਿ ਅੰਮ੍ਰਿਤਪਾਲ ਆ ਚੁੱਕੇ ਨੇ। ਸਤਿ ਸ਼੍ਰੀ ਅਕਾਲ ਜੀ, Riyasat News ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤਾ ਤੁਹਾਡੇ ਨਾਲ। ਤਾਂ ਚੰਦ ਸਮੇਂ ਦੇ ਵਿੱਚ ਅੰਮ੍ਰਿਤਪਾਲ ਪਹੁੰਚ ਰਹੇ ਨੇ ਸੰਸਦ ਭਵਨ ਦੇ ਵਿੱਚ ਸਹੁੰ ਚੁੱਕਣ ਦੇ ਲਈ। ਤਾਂ ਦੱਸ ਦਈਏ ਕਿ ਖਡੂਰ ਸਾਹਿਬ ਤੋਂ MP ਜਿੱਤ ਗਏ ਨੇ ਔਰ ਉਸ ਤੋਂ ਬਾਅਦ ਅੱਜ ਸਹੁੰ ਚੁੱਕਣ ਜਾ ਰਹੇ ਨੇ। ਹਾਲਾਂਕਿ ਸਾਰੇ ਐਮਪੀਜ਼ ਨੇ ਆਪਣੀਆਂ